ਮੋਗਾ ਨੇੜਲੇ ਪਿੰਡ ਬਿਜਲੀ ਬੋਰਡ ਦੀ ਅਣਗਹਿਲੀ ਕਾਰਨ ਬਿਜਲੀ ਦੇ ਖੰਭੇ ਤੋਂ ਸ਼ਾਰਟ ਸਰਕਟ ਤੋਂ ਡਿੱਗੀ ਅੱਗ ਦੀ ਚਿੰਗਿਆੜੀ ਕਾਰਨ ਖੜੀ ਫਸਲ ਨੂੰ ਅੱਗ ਲੱਗ ਗਈ, ਜਿਸ ਕਾਰਨ ਕਈ ਕਿਸਾਨਾਂ ਦੀ ਤਕਰੀਬਨ 16 ਏਕੜ ਕਣਕ ਦੀ ਪੱਕੀ ਫਸਲ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ। ਉਕਤ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ, ਪਰ ਉਹਨਾਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਬਰਬਾਦ ਹੋਏ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਅੱਗੇ ਤੇ 15 ਏਕੜ ਜ਼ਮੀਨ ਮੱਚ ਚੁੱਕੀ ਹੈ ਜੀ। ਸਾਡੇ ਬਿਜਲੀ ਵਾਲੇ ਵੱਡੇ ਖੰਭੇ ਤੋਂ ਅੱਗ ਲੱਗੀ ਆ, ਅੱਗ ਲੋਕਾਂ ਨੇ ਬੁਝਾਈ ਆ, ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਪਹੁੰਚਿਆ। ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ, ਮੈਂ ਨਾਨਕਸਰ ਸੀ, ਮੈਨੂੰ ਫੋਨ ਆਇਆ, ਫਾਇਰ ਬ੍ਰਿਗੇਡ ਸਲੀਨੇ ਪਿੰਡ ਤੋਂ ਵਾਪਸ ਹੋ ਗਈ ਆ, ਗਾਂਹ ਨਹੀਂ ਆਈ, ਮੇਰੇ ਅੱਖਾਂ ਦੇ ਸਾਹਮਣੇ ਵਾਪਸ ਹੋਈ ਹੈ ਜੀ।
ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਸੀਗਾ ਤੁਸੀਂ? ਜੀ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ ਤੁਹਾਡਾ?
15 ਕਿੱਲੇ ਟੋਟਲ ਜ਼ਮੀਨ ਮੱਚ ਚੁੱਕੀ ਹੈ ਜੀ।
ਅੱਛਾ, ਤੇ ਇਹ ਕਾਰਨ ਕੀ ਹੈ ਜੀ?
ਕਾਰਨ ਲਾਈਟ ਦਾ, ਵੱਡੇ ਖੰਭੇ ਤੋਂ ਲਾਟਾਂ ਕੱਢਦੀ ਹੈ ਜੀ। ਅੱਗੇ ਵੀ ਕੰਪਲੇਂਟਾਂ ਕਈ ਵਾਰ ਲਿਖਾ ਚੁੱਕੇ ਆ, ਮਹਿਕਮਾ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਗਾ।
ਜੀ, ਤੇ ਕਿੰਨੇ ਜ਼ਿਮੀਂਦਾਰ ਹੈ ਜਿਨ੍ਹਾਂ ਦਾ ਇਹ ਨੁਕਸਾਨ ਹੋਇਆ ਜੀ?
ਇਹਦੇ ਵਿੱਚ ਕੋਈ ਚਾਰ ਕੁ ਜ਼ਿਮੀਂਦਾਰ ਪੰਜ ਹੈਗੇ ਜੀ।
ਜੀ, ਇਹ ਜ਼ਮੀਨ ਜਿਹੜੀ ਆਪਦੀ ਸੀ ਕਿ ਠੇਕੇ ਤੇ ਲਈ ਹੋਈ ਸੀ?
ਇਹ ਜੀ ਮੇਰਾ ਨੁਕਸਾਨ ਜ਼ਿਆਦਾ ਹੈ ਜੀ, ਇਹ ਮੇਰੀ ਆਪਦੀ ਮਾਲਕੀ ਜ਼ਮੀਨ ਆ, 4 ਕਿੱਲੇ ਮੱਚੀ ਹੈ। ਨਾਲ ਮੈਂ ਜਸਪਾਲ ਸਿੰਘ ਤੋਂ ਠੇਕੇ ਤੇ ਰੱਖੇ 9 ਕਿੱਲੇ, 4 ਕਿੱਲੇ ਉਹਦੇ ਵਿੱਚ ਜ਼ਮੀਨ ਮੇਰੀ ਕਣਕ ਮੱਚ ਚੁੱਕੀ ਹੈ।
ਜੀ, ਕੀ ਮੰਗ ਕੀ ਕਰਦੇ ਹੋ?
ਮੰਗ ਜੀ ਸਾਡੀ ਫਸਲ ਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ, ਅੱਗੇ ਤੋਂ ਲਾਈਨਾਂ ਦੇ ਵਿੱਚ ਹੋਣਾ ਚਾਹੀਦਾ। ਦੋ ਜਗ੍ਹਾ ਤੇ ਅੱਜ ਅੱਗ ਲੱਗ ਚੁੱਕੀ ਹੈ ਜੀ।
ਜੀ, ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਆਇਆ ਹੁਣ ਤੱਕ?
ਪ੍ਰਸ਼ਾਸਨ ਦਾ ਪੁਲਿਸ ਆਈ ਹੈ ਜੀ, ਉਹਨੇ ਆ ਕੇ ਸਾਡਾ ਹੌਸਲਾ ਦਵਾਇਆ ਸਾਨੂੰ, ਪਰ ਸਾਡੇ ਕੋਲੇ ਕੋਈ ਫਾਇਰ ਬ੍ਰਿਗੇਡ ਨਹੀਂ ਪਹੁੰਚੀ, ਕੋਈ ਬਿਜਲੀ ਮੁਲਾਜ਼ਮ ਦਾ ਕੋਈ ਮੁਲਾਜ਼ਮ ਨਹੀਂ ਆਇਆ ਹੈਗਾ ਜੀ। ਫਾਇਰ ਬ੍ਰਿਗੇਡ ਮੇਰੀ ਅੱਖਾਂ ਦੇ ਸਾਹਮਣੇ ਮੁੜੀ ਆ ਸਲੀਨੇ ਪਿੰਡ ਦੇ ਉੱਤੋਂ, ਮੈਂ ਖੁਦ ਉੱਤੇ ਖੜਾ ਮੋਟਰਸਾਈਕਲ ਲਈ, ਮੈਨੂੰ ਡਿੱਕਾ ਲੱਗਾ ਉਹਦਾ।
ਜਿਹੜੀ ਅੱਗ ਆ ਉਹ ਜ਼ਿਮੀਂਦਾਰਾਂ ਨੇ ਆਪ ਹੀ ਬੁਝਾਈ ਹੈ?
ਜ਼ਿਮੀਂਦਾਰਾਂ ਨੇ ਆਪ, ਮੇਰੇ ਭਾਈਆਂ ਨੇ ਆ ਕੇ, ਕਲੱਬ ਸਾਡੇ ਬਣੇ ਆ ਪਿੰਡਾਂ ਦੇ ਵਿੱਚ, ਇਹਨਾਂ ਪਾਣੀ ਦੇ ਟੈਂਕ ਭਰੇ ਸੀਗੇ, ਇਹਨਾਂ ਨੇ ਆ ਕੇ ਆਪ ਕੰਟਰੋਲ ਕੀਤਾ। ਇਹਨਾਂ ਨੂੰ ਮੈਂ ਫੋਨ ਵੀ ਲਾਇਆ, ਜਿਵੇਂ ਜਿਵੇਂ ਮੈਂ ਤੁਰਿਆ ਮੈਂ ਫੋਨ ਲਾਈ ਗਿਆ, ਤੇ ਇਹ ਵਾਲੇ ਤੂੰ ਨਾ ਛੇਤੀ ਕਰੀ, ਜੇ ਹਾਦਸਾ ਹੋ ਜਾਵੇ ਮੋਟਰਸਾਈਕਲ ਤੇ ਹੀ ਮੈਂ ਤੇ ਅੱਗੇ ਹੀ ਕੰਟਰੋਲ ਕਰਾਂਗੇ। ਘੱਟ ਤੋਂ ਘੱਟ 250-300 ਬੰਦਾ ਇਸ ਪਿੰਡਾਂ ਦਾ ਪਹੁੰਚਿਆ, ਪਰ ਪ੍ਰਸ਼ਾਸਨ ਦਾ ਬੰਦਾ ਇੱਕ ਵੀ ਨਹੀਂ ਪਹੁੰਚਿਆ।
ਪਿੰਡ ਸੱਦਾ ਸਿੰਘ ਵਾਲਾ, ਰਕਬਾ ਚੂੜ ਚੱਕ ਦਾ।
ਅੱਛਾ ਜੀ, ਕਿਸ ਤਰ੍ਹਾਂ ਹੋਇਆ ਇਹ ਨੁਕਸਾਨ?
ਹਾਂ, ਇਹਨਾਂ ਨੁਕਸਾਨ ਜੀ ਜਿਹੜੀਆਂ ਲਾਈਨਾਂ ਜਾਂਦੀਆਂ ਵੱਡੀਆਂ, ਇੱਕ ਤਾਂ ਪਹਿਲਾਂ ਦੌਲਤਪੁਰਾ ਜੀ ਪਿੰਡ ਆ, ਉੱਥੇ ਕਾਲੇ ਮਹਿਰ ਦੀ ਜਗ੍ਹਾ, ਉੱਥੇ ਘੰਟਾ ਇੱਕ ਪਹਿਲਾਂ ਅੱਗ ਲੱਗੀ, ਉਸ ਬੁਝਾ ਕੇ ਆਏ। ਦੂਜਾ ਇੱਥੇ ਆਈ, ਇੱਕ ਤੀਜੀ ਟਾਰੀ ਲੱਗੀ ਇਸੇ ਲਾਈਨ 'ਚ। ਇਹ ਜਿਹੜੀ ਆ ਕਾਰਨ ਆ ਜਿਹੜਾ ਹੈਵੀ ਲਾਈਨ ਹੈ, ਲਾਈਨ ਤੋਂ ਲੱਗੀ ਹੈ। ਹਨੇਰੀ ਸੀ, ਲੋਕਾਂ ਨੇ ਅਟਾਰੀ ਚੂੜ ਚੱਕ ਦੌਲਤਪੁਰਾ ਸੱਦਾ ਸਿੰਘ ਵਾਲਾ ਜਿਹੜਾ ਲੋਕਾਂ ਨੇ ਆਣ ਕੇ ਇਕੱਠੇ ਹੋ ਕੇ ਹਮਲਾ ਮਾਰ ਕੇ ਅੱਗ ਬੁਝਾਈ। ਮੈਨੂੰ ਤਾਂ ਇਹ ਨਹੀਂ ਦੱਸਿਆ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਹੈ।
ਅੱਛਾ, ਕੋਈ ਫਾਇਰ ਬ੍ਰਿਗੇਡ ਵਾਲੇ ਆ ਗਏ ਸੀਗੇ?
ਕੋਈ ਨਹੀਂ ਆਇਆ ਜੀ। ਸਾਡੇ ਤਾਂ ਜਨਤਾ ਨੇ, ਰੱਬ ਵੱਲੋਂ ਲੋਕਾਂ ਨੇ, ਲੋਕਾਂ ਦੀ ਮਦਦ ਦੇ ਨਾਲ ਹੋਇਆ, ਸਰਕਾਰ ਦਾ ਕੋਈ ਵੀ ਨਹੀਂ ਸੀ ਬੰਦਾ ਆਇਆ।
ਅੱਛਾ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ ਇਹ?
ਨੁਕਸਾਨ ਜੀ 15 ਕਿੱਲਿਆਂ ਦੇ ਨੇੜੋਂ ਆ। ਵੇਖੋ ਨਾ, ਆ ਵੇਖੋ ਤੇ ਚੱਕੋ ਆਏ ਉਹ ਨਹਿਰ ਨਾਲ ਜੀ ਕੱਡਾ ਇੱਧਰ।
ਅੱਛਾ ਜੀ, ਅੱਛਾ, ਕਿੰਨਾ ਕੁ ਨੁਕਸਾਨ, ਕਿੰਨੇ ਕੁ ਜਿਹੜੀ ਇਹ ਕਣਕ ਸੜੀ ਹੈ?
ਇਹ ਜੀ ਕਿੱਲੇ ਦੀ ਆ, ਤੁਹਾਨੂੰ ਪਤਾ ਹੀ ਆ ਕਿੰਨੇ ਦੀ ਨਿਕਲਦੀ ਹੈ, 40 42 45 ਹਜ਼ਾਰ ਦੀ ਨਿਕਲਦੀ ਹੈ, 45 50।
ਕੀ ਮੰਗ ਕੀ ਕਰਦੇ ਹੋ ਸਰਕਾਰ?
ਹੈ ਜੀ?
ਕੀ ਮੰਗ ਕੀ ਕਰਦੇ ਹੋ?
ਅੱਜ ਤਾਂ ਇਹਨੇ ਮਾਜਵਾ ਮਿਲੇ ਜੀ, ਮਾਜਵਾ ਜੇ ਤਾਂ ਲੈ ਪ੍ਰਚਾਰਾ ਹੁਣ ਗਰੀਬ ਬੰਦਾ ਕੱਲਾ ਛੋਰਾ ਵੇਖਿਆ ਤੇ ਰੋਂਦਾ ਉਹ ਵਿਚਾਰਾ ਵੇਖਦਾ।
ਉਹ ਜੀ ਗਾਂ ਨੂੰ ਠੇਕੇ ਤੇ ਲਈ ਹੈ ਜੀ।
ਜ਼ਮੀਨ ਆਪਦੀ ਹੈ ਕਿ ਠੇਕੇ ਤੇ ਲਈ?
4 ਕਿੱਲੇ ਆਪਦੇ,
ਬਾਕੀ ਠੇਕੇ ਤੇ ਹੈ ਜੀ। ਗਾਂ ਵਾਸਤੇ ਉਹ ਠੇਕਾ ਕਿਵੇਂ ਦੇਊਗਾ ਜੀ?
ਦੌਰਾ ਪੈ ਗਿਆ ਉਹਨੂੰ, ਡਿੱਗ ਪਿਆ ਹੁਣ ਇੱਥੇ।
ਹਾਂ, ਇੱਥੇ ਸੀਗਾ, ਮੈਂ ਮਹਾ ਚੱਕਾ ਇਹਦਾ ਕੋਈ ਖਾਣ ਜੋਗੇ ਵੀ ਨਹੀਂ, ਆਹ ਚਾਰੇ ਕਿੱਲੇ ਉਹਦੇ ਕੋਲੇ।
ਇਸੇ ਕਣਕ ਦੇ ਵਿੱਚੋਂ ਠੇਕਾ ਲੈ ਕੇ ਦੇਣਾ ਸੀਗਾ, ਉਹ ਹੁਣ ਠੇਕਾ ਕਿਵੇਂ ਦੇਊਗਾ ਜੀ?
ਚਾਰੇ ਕਿੱਲੇ ਉਹਦੇ ਕੋਲੇ ਆ।
ਦੱਸੋ ਜੀ ਇਹ ਸਾਨੂੰ।
ਵੇਖੋ ਆਪਾਂ ਨਾਚ ਖੜੇ।
ਇਹ ਬਾਈ ਜੀ ਆਪਣੇ ਸਾਡੇ ਹੀ ਪਿੰਡ ਦੇ ਆ ਸਰਦਾਰ ਰਾਮ ਸਿੰਘ ਸੰਧੂ, ਸਨ ਸਰਦਾਰ ਥੰਮਣ ਸਿੰਘ ਸੰਧੂ। ਇਹਨਾਂ ਦੀ ਮਾਲਕੀ 4 ਕਿੱਲੇ ਜ਼ਮੀਨ ਹੈ ਇੱਥੇ। ਕੁਛ ਇਹਨਾਂ ਦੇ ਬੇਟੇ ਨੇ ਸੁਖਜਿੰਦਰ ਸਿੰਘ ਨੇ ਠੇਕੇ ਤੇ ਲਈ ਹੋਈ ਹੈ ਜ਼ਮੀਨ। ਜੋ ਵੱਡੀਆਂ ਲਾਈਨਾਂ ਲੰਘਦੀਆਂ ਇੱਥੋਂ ਦੀ ਵੱਡੀ ਲਾਈਨ ਉੱਪਰ ਦੀ, ਉਹਦੇ ਉੱਤੋਂ ਸਰਕਟ ਕਰਦਾ ਸੀਗਾ। ਅੱਗੇ ਵੀ ਉਹਦੀ 5 ਤੋਂ 6 ਵਾਰ ਕੰਪਲੇਂਟ ਦੇ ਚੁੱਕੇ ਅਸੀਂ ਇਸ ਮਹਿਕਮੇ ਨੂੰ। ਕੋਈ ਵੀ ਇੱਥੇ ਆ ਕੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇੱਕ ਵਾਰ ਆਏ ਸੀ, ਉਹ ਠੀਕ ਕਰ ਗਏ ਸੀ। ਉਸ ਤੋਂ ਬਾਅਦ ਇਹ ਫਿਰ ਜਿਹੜਾ ਸਰਕਟ ਦੁਆਰਾ ਇਹ ਇੱਥੋਂ ਸੰਪਰਕ ਕਰਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਇਸ ਦੇ ਕਾਰਨ ਇੱਥੋਂ ਅੱਗ ਨਿਕਲ ਕੇ ਜਿਹੜੀ ਘਟਨਾ ਵਾਪਰੀ ਹੈ, ਇਹਦੇ ਵਿੱਚ 15 ਏਕੜ ਜ਼ਮੀਨ ਹੈ ਜਿਹੜੀ ਉਹ ਸੜ ਕੇ ਸੁਆਹ ਹੋ ਚੁੱਕੀ ਆ, ਜਿਹਦੇ ਵਿੱਚ 4 ਕਿੱਲੇ ਇਹਨਾਂ ਦੇ ਮਾਲਕੀ ਆ, ਦੂਸਰੀ ਇਹਨਾਂ ਦੇ ਬੇਟੇ ਨੇ ਵੱਡੇ ਸੁਖਜਿੰਦਰ ਸਿੰਘ ਨੇ ਠੇਕੇ ਤੇ ਲਈ ਹੋਈ ਆ। ਉਹ ਠੇਕੇ ਵਾਲੀ ਜ਼ਮੀਨ ਵੀ ਜਿਹੜੀ ਸੜ ਕੇ ਸੁਆਹ ਹੋ ਗਈ ਆ। ਅਸੀਂ ਉਸ ਮੌਕੇ ਤੇ ਐਕਸੀ ਨੇ ਮਖੂ ਲੱਗਦਾ ਸਾਨੂੰ, ਉਹਨਾਂ ਨੂੰ ਮੌਕੇ ਤੇ ਅਸੀਂ ਫੋਨ ਕੀਤਾ, ਪਰ ਉਹ ਕਹਿੰਦੇ ਵੀ ਸਾਡਾ ਜੇਈ ਆ ਰਿਹਾ। ਹਜੇ ਤੀਕ ਇੱਥੇ 1.5 ਤੋਂ 1.75 ਘੰਟੇ ਹੋ ਚੁੱਕੇ ਆ, ਕੋਈ ਨਹੀਂ ਸਾਡੇ ਕੋਲ ਇੱਥੇ ਸਾਡੀ ਸਾਰ ਲੈਣ ਪਹੁੰਚਿਆ।
ਕੋਈ ਹੋਰ ਅਧਿਕਾਰੀ ਆਇਆ ਤੁਹਾਡੇ ਕੋਲੇ?
ਸਾਡੇ ਕੋਲੇ ਕੁਝ ਨਹੀਂ, ਸਿਰਫ ਚੌਂਕੀ ਵਾਲੇ ਮੁਲਾਜ਼ਮ ਆਏ ਆ, ਉਹ ਸਿਰਫ ਆਪਦੀ ਕਾਗਜ਼ੀ ਕਾਰਵਾਈ ਕਰਕੇ ਉੱਠ ਗਏ ਤੇ ਹੋਰ ਸਾਡੀ ਕਿਸੇ ਨੇ ਸਾਰ ਨਹੀਂ ਲਈ।
ਕਿੰਨਾ ਨੁਕਸਾਨ ਕਿੰਨਾ ਹੋਇਆ ਜੀ?
ਸਾਡਾ 15 ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ।
ਅੱਛਾ, ਇਹ ਜਿਹੜਾ ਇਹ ਕਾਰਨ ਸ਼ਾਰਟ ਸਰਕਟ ਕਾਰਨ ਹੀ ਹੈ?
ਸ਼ਾਰਟ ਸਰਕਟ ਕਾਰਨ ਹੀ ਕਾਰਨ ਹੈ ਜੀ, ਹੋਰ ਕੋਈ ਕਾਰਨ ਨਹੀਂ, ਕਿਉਂਕਿ ਇੱਥੇ ਰਾਤ ਨੂੰ ਉਦਾਂ ਹੀ ਦੀਦੇ ਦੂਰੋਂ ਦਿਸਦੀਆਂ ਜੀ, ਇਧਰ ਹਨੇਰੇ ਦੇ ਵਿੱਚ ਲਾਈਟਾਂ ਜਿਹੜੀਆਂ ਚੌਂਕਦੀਆਂ, ਸਰਕਟ ਕਰਦਾ ਉਸ ਉਵੇਂ ਨਜ਼ਰ ਆਉਂਦਾ।
ਨੁਕਸਾਨ ਕਿੰਨਾ ਕੁ ਹੋਇਆ ਅੰਦਾਜ਼ਨ ਜਿਹੜਾ ਕੀਮਤ ਕਿੰਨੀ?
15 ਕਿੱਲੇ ਆ ਜੀ, ਤੇ ਹਿਸਾਬ ਲਾ ਲਓ ਤੁਸੀਂ 5 ਤੋਂ 6 ਲੱਖ ਰੁਪਏ ਦਾ ਨੁਕਸਾਨ ਜਿਹੜਾ ਠੇਕੇ ਤੇ ਜ਼ਮੀਨ ਆ ਜੀ। ਇੱਕ ਬੰਦੇ ਹੱਥੀਂ ਕਮਾਈ ਕਰਨ ਵਾਲੇ ਇਹ ਕਿਸਾਨ ਆ ਵਿਚਾਰੇ, ਜਿਨ੍ਹਾਂ ਦਾ ਰੁਜ਼ਗਾਰ ਹੀ ਇੱਥੋਂ ਚੱਲਦਾ, ਸਾਰਾ ਗੁਜ਼ਾਰਾ ਹੀ ਇੱਥੋਂ। ਠੇਕੇ ਤੇ ਜ਼ਮੀਨ ਲੈ ਕੇ 50 50 55 55 ਹਜ਼ਾਰ ਰੁਪਏ ਇਹਨਾਂ ਨੇ ਠੇਕਾ ਭਰਿਆ ਜੀ। ਅੱਜ ਇਹਨਾਂ ਨੇ ਸਾਰੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਇਹਨਾਂ ਨੇ, ਜਿਹਦੇ ਵਿੱਚ ਮਿੱਟੀ 'ਚ ਮਿੱਟੀ ਹੋ ਕੇ ਇਹਨਾਂ ਬੰਦਿਆਂ ਨੇ ਕਮਾਈ ਕੀਤੀ, ਤੇ ਅੱਜ ਮੌਕੇ ਤੇ ਆ ਕੇ ਜਮਾਂ ਜਦੋਂ ਵੱਢਣ ਦਾ ਸਮਾਂ ਸੀਗਾ ਤੇ ਆਹ ਦੇਖੋ ਇੱਕ ਕਿਸੇ ਦੀ ਅਣਗਹਿਲੀ ਕਾਰਨ ਸਾਡੇ ਤੇ ਕੀ ਭਾਣਾ ਵਾਪਰ ਗਿਆ।
ਠੀਕ।
ਦੀ ਅੱਗ ਲੱਗੀ ਹੈ ਜੀ, ਕਰੀਬ 15 14 ਤੋਂ 15 ਕਿੱਲੇ ਜ਼ਮੀਨ ਆਪਣੇ ਮੱਚੀ ਹੈ ਜੀ ਇੱਥੇ।
ਅੱਛਾ, ਕੀ ਕਾਰਨ ਕੀ ਦੱਸਿਆ ਇਹਨਾਂ ਨੇ?
ਕਾਰਨ ਇਹ ਬਿਜਲੀ ਜਿਹੜੀ ਵੱਡੀਆਂ ਲਾਈਨਾਂ ਉੱਥੋਂ ਸਪਾਰਕ ਹੋ ਕੇ ਆਪਣੇ ਅੱਗ ਲੱਗੀ ਹੈ।
ਠੀਕ। ਤੇ ਕਿਹੜੇ ਪਿੰਡ ਦਾ ਰਕਬਾ ਇਹ?
ਇਹ ਚੂੜ ਚੱਕ ਪਿੰਡ ਦਾ ਜੀ, ਬਲਖੰਡੀ ਚੌਂਕੀ 'ਚ ਪੈਂਦਾ, ਥਾਣਾ ਕੋਟੀ ਸਿੰਘ।
ਕਿਹੜੇ ਕਿਹੜੇ ਕਿਸਾਨਾਂ ਦੀ ਕਿੰਨੀ ਕਿੰਨੀ ਜ਼ਮੀਨ ਹੈ ਜੀ?
ਇਹ ਹੈਗਾ ਜੀ ਗੁਰਪ੍ਰੀਤ ਸਿੰਘ, ਇੱਕ ਹੈਗਾ ਦਰਸ਼ਨ ਸਿੰਘ ਦਾ ਵਾਸੀ ਚੂੜ ਚੱਕ ਦਾ ਜੀ, ਇਹ 2 ਕਿੱਲੇ ਆ। ਇੱਕ ਸੁਖਜਿੰਦਰ ਸਿੰਘ ਰਾਮ ਸਿੰਘ ਦਾ ਵਾਸੀ ਸੱਦਾ ਸਿੰਘ ਵਾਲਾ, ਇਹਦੀ ਕਰੀਬ 10 ਕਿੱਲੇ ਆ ਜੀ ਮੱਚੀ ਹੈ। ਇੱਕ ਮਨਜੀਤ ਸਿੰਘ ਆ, ਰੂਪ ਸਿੰਘ ਦਾ ਉਮਰੀਆਂ ਨਾ, ਇੱਕ ਬੂਟਾ ਸਿੰਘ ਗੁਰਦੇਵ ਸਿੰਘ, ਇਹਨਾਂ ਦੀ 2-2 ਕਿੱਲੇ ਆ।
ਅੱਛਾ, ਕੀ ਕਾਰਨ ਕੀ ਦੱਸਿਆ ਇਹਨਾਂ ਨੇ?
ਇਹ ਦੱਸਿਆ ਵੀ ਬਿਜਲੀ ਦੀ ਸੰਪਰਕ ਇਹ ਵੱਡੀਆਂ ਲਾਈਨਾਂ ਸਪਾਰਕ ਹੋਣ ਕਰਕੇ ਸ਼ਾਰਟ ਲੱਗਾ ਜੀ, ਉਹਦੇ ਕਰਕੇ ਸਪਾਰਕ ਹੋ ਗਈ ਹੈ ਤੇ ਹੁਣ ਕੰਟਰੋਲ ਹੈ ਜੀ।
ਇਸ ਤੋਂ ਇਲਾਵਾ ਦੋ ਥਾਵਾਂ ਤੇ ਹੋਰ ਜਿਵੇਂ ਅਟਾਰੀ ਆ, ਉੱਥੇ ਵੀ ਅੱਗ ਲੱਗੀ, ਉੱਥੇ
ਇਸੇ ਦੇ ਨਾਲ ਹੀ ਇਸੇ ਲਾਈਨ ਦੇ ਕਰਕੇ ਹੋਈ ਹੈ ਜੀ। ਪਹਿਲਾਂ ਬਲਖੰਡੀ ਲੱਗੀ, ਉੱਥੋਂ ਭਜਾ ਕੇ ਆਇਆ ਮੈਂ, ਹੁਣ ਇੱਥੇ ਆਇਆ ਜੀ।
ਠੀਕ ਹੈ।
ਹਾਂਜੀ।
ਉੱਥੇ ਵੀ ਕੋਈ ਨੁਕਸਾਨ ਹੋਇਆ ਜੀ?
ਨਹੀਂ, ਉੱਥੇ ਨਾਰਮਲ, ਉੱਥੇ ਕੋਈ ਨਹੀਂ, ਉੱਥੇ ਤਾਂ ਹੁਣ ਪਤਾ ਨਹੀਂ ਨਾ, ਇਹ ਤਾਂ ਉਹ ਦੂਜਾ ਪੈਂਦਾ ਨਾ ਸਦਰ ਮੋਗੇ ਦਾ, ਸਾਡੇ ਏਰੀਏ ਤਕਰੀਬਨ ਇੰਨਾ ਕੀ ਹੈ।
ਠੀਕ ਹੈ।
ਹਾਂਜੀ।